ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਾਂ ਸਰਬਜੀਤ, pendu life Dhiman channel ਤੇ ਮੈਂ ਸਭ ਦਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਸਾਰੇ ਵਧੀਆ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਹਾਂ। ਤੇ ਲਓ ਜੀ, ਅਸ ਆਪਾਂ ਪਹੁੰਚ ਚੁੱਕੇ ਹਾਂ ਹੁਣ ਵਾਦੀ ਦੇ ਵਿੱਚ ਤੇ ਸਾਗ ਤੋੜਨ ਆਏ ਹਾਂ ਆਪਾਂ। ਮੈਂ ਕਿਹਾ ਚੱਲ ਅੱਜ ਧਰਦੇ ਆ ਸਾਗ। ਤੇ ਦੇਖੋ, ਸਿਮਰਨ ਆਇਆ ਸੀ ਮੇਰੇ ਨਾਲ। ਮੈਂ ਸਿਮਰਨ ਨੂੰ ਕਿਹਾ ਚੱਲ ਥੋੜ੍ਹੀ ਜਿਹੀ ਵੀਡੀਓ ਸ਼ੂਟ ਕਰ ਲਈ ਹਨਾ। ਤੇ ਮੈਂ ਲੱਗੀ ਹਾਂ ਸਾਗ ਤੋੜਨ ਤੇ ਦੇਖਦੇ ਹਾਂ ਵੀ ਕੀ ਕੁਛ ਹੈਗਾ ਇੱਥੇ। ਤੇ ਪਹਿਲਾਂ ਤਾਂ ਮੈਂ ਲੱਗੀ ਮੇਥੇ ਤੋੜਨ, ਇਸ ਤੋਂ ਬਾਅਦ ਫਿਰ ਆਪਾਂ ਤੋੜਾਂਗੇ ਸਾਗ। ਤੇ ਮੇਥੇ ਬਹੁਤ ਜ਼ਿਆਦਾ ਖੜੇ ਨੇ ਹਨਾ, ਤੇ ਥੋੜ੍ਹੀ ਮਤਲਬ ਕਿ ਪਾਣੀ ਦਿੱਤਾ ਹੋਇਆ ਸੀ, ਗਿੱਲਾ ਸੀ ਤੇ ਰਮਾਇਆ ਹੋਇਆ ਸੀ। ਤੇ ਸਿਮਰਨ ਬਣਾਉਂਦਾ ਸੀ ਵੀਡੀਓ। ਤੇ ਮੇਥੇ ਮੈਂ ਕਿਹਾ ਚੱਲ ਕੁਛ ਰੋਟੀਆਂ 'ਚ ਪੈਣਗੇ, ਥੋੜ੍ਹੇ ਪਾ ਲਾਂਗੇ ਆਪਾਂ ਸਾਗ ਦੇ ਵਿੱਚ। ਤੇ ਸਾਗ ਮੈਂ ਕਿਹਾ ਚੱਲ ਸਾਗ ਧਰੇ ਨੂੰ ਬਹੁਤ ਦਿਨ ਹੋ ਗਏ ਹਨਾ, ਸਾਗ ਫਿਰ ਵੀ ਵਧੀਆ ਲੱਗਦਾ ਹੀ ਆ ਠੰਡ ਦੇ ਵਿੱਚ ਹਨਾ। ਤੇ ਇਸ ਲਈ ਫਿਰ ਮੈਂ ਕਿਹਾ ਚੱਲ ਅੱਜ ਸਾਗ ਤਾਜ਼ਾ ਤੋੜ ਕੇ ਤਾਜ਼ਾ ਹੀ ਧਰਦੇ ਹਾਂ। ਤੇ ਵਾਦੀ ਦਾ ਸਾਗ ਇੱਕ ਦਿਨ ਪਹਿਲਾਂ ਵੀ ਧਰਿਆ ਸੀ, ਬਹੁਤ ਜ਼ਿਆਦਾ ਵਧੀਆ ਬਣਿਆ ਸੀ। ਤੇ ਇੱਧਰ ਮੈਂ ਲੱਗ ਗਈ ਸੀ ਮੂਲੀਆਂ ਦੇ ਪੱਤੇ ਤੋੜਨ, ਤੇ ਮੇਥ ਵਗੈਰਾ ਤੋੜ ਲਏ ਸੀ ਤੇ ਹੁਣ ਮੈਂ ਲੱਗੀ ਹਾਂ ਸਾਗ ਤੋੜਨ। ਤੇ ਸਾਗ ਜੋ ਵੱਡੇ ਪੱਤੇ ਸੀ ਵਿੱਚੋਂ ਉਹ ਪਹਿਲਾਂ ਤੋੜੇ ਨੇ, ਤੇ ਬਾਕੀ ਆਪਾਂ ਚਲੋ ਜੀ ਸਾਗ ਵਗੈਰਾ ਲਿਜਾ ਕੇ ਘਰ ਜਾ ਕੇ ਫੇਰ ਗੱਲ ਕਰਦੇ ਹਾਂ। ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। pendu life Dhiman channel ਤੇ ਮੈਂ ਸਭ ਦਾ ਸਵਾਗਤ ਕਰਦੀ ਹਾਂ। ਮੇਰਾ ਨਾਮ ਹੈਗਾ ਸਰਬਜੀਤ ਕੌਰ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਸਾਰੇ ਵਧੀਆ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਹਾਂ। ਤੇ ਪਹਿਲਾਂ ਜੀ ਅਸੀਂ ਵਗ ਗਏ ਸੀ ਵਾਦੀ 'ਚ ਸਾਗ ਤੋੜਨ। ਸਾਗ ਤੋੜ ਕੇ ਫੇਰ ਆ ਕੇ ਮੈਂ ਨਹਾਈ ਆ, ਨਹਾ ਨਹੂ ਕੇ ਫਿਰ ਇਹ ਤੋਂ ਬਾਅਦ 'ਚ ਸਾਗ ਧਰਿਆ। ਸਾਗ ਧਰਿਆ ਹੋਇਆ ਚੁੱਲ੍ਹੇ ਤੇ ਕੋਠੇ ਤੇ। ਤੇ ਫਿਰ ਇਸ ਤੋਂ ਬਾਅਦ ਮੈंने ਕਰੀ ਸਲਵਾਰ ਸਟਿਚਿੰਗ। ਇੱਧਰ ਬੱਚੇ ਆਉਂਦੇ ਨੇ ਸਕੂਲ ਵਾਲੇ, ਦਿਖਾਈ ਪੁੱਤ ਮਾੜਾ ਜਿਹਾ ਬੱਚਿਆਂ ਨੂੰ ਦਿਖਾਈ। ਤੇ ਸਰਕਾਰੀ ਸਕੂਲ ਚੋਂ ਆਏ ਨੇ ਬੱਚੇ ਛੋਟੇ ਛੋਟੇ। ਦੇਖ ਲਓ ਟਾਈਮ ਹੋ ਰਿਹਾ ਸਾਢੇ ਤਿੰਨ ਹੋ ਗਏ ਨੇ, ਸਾਢੇ ਤਿੰਨ ਵਜੇ ਛੁੱਟੀ ਹੋਈ ਆ ਬੱਚਿਆਂ ਨੂੰ। ਤੇ ਹੁਣ ਮੈਂ ਲੱਗੀ ਆਪਣੀ ਕਮੀਜ਼ ਮਤਲਬ ਕਿ ਖੁੱਲ੍ਹਾ ਕਰਿਆ, ਇਹ ਤੰਗ ਸੀ ਤੇ ਫਿਰ ਮੈਂ ਹੁਣ ਖੁੱਲ੍ਹਾ ਕਰਿਆ ਕਮੀਜ਼, ਇਹ ਢੇੜਦੀ ਆ ਸਿਉਣਾ ਇਹਦੀਆਂ। ਤੇ ਕੱਪੜੇ ਵਗੈਰਾ ਮੈਂ ਸਾਰੇ ਤਾਰ ਤੋਂ ਲਾ ਦਿੱਤੇ ਨੇ। ਤੇ ਇਸ ਤੋਂ ਬਾਅਦ ਧੋਤੀਆਂ ਨੇ ਮੈंने ਮਿਰਚਾਂ, ਲਾਲ ਮਿਰਚਾਂ ਦਾ ਆਪਾਂ ਪਾਉਣਾ ਅਚਾਰ। ਅਚਾਰ ਪਾਉਂਗੀ ਮੈਂ ਸ਼ਾਮ ਨੂੰ, ਕਿਉਂਕਿ ਹੁਣ ਮੈਨੂੰ ਟਾਈਮ ਵੀ ਲੱਗਣਾ, ਮੈंने ਇੱਕ ਸਲਵਾਰ ਹੋਰ ਸਟਿਚਿੰਗ ਕਰਨੀ ਹੈ। ਤੇ ਇਹ ਕਮੀਜ਼ ਮੇਰੇ ਬਹੁਤ ਜ਼ਿਆਦਾ ਮਤਲਬ ਕਿ ਭੀੜਾ ਹੋਇਆ ਪਿਆ ਸੀ, ਮੈਂ ਕਿਹਾ ਚੱਲ ਹੁਣ ਇਹਨੂੰ ਘਰੇ ਖੋਲ ਕੇ ਪਾ ਲਾਂਦੇ ਹਾਂ ਹਨਾ, ਇਸ ਲਈ ਫਿਰ ਮੈਂ ਖੁੱਲ੍ਹਾ ਕਰਿਆ। ਚਲੋ ਜੀ, ਹੁਣ ਮੈਂ ਕਰਦੀ ਹਾਂ ਸ਼ਾਮ ਦੇ ਕੰਮ ਧੰਦੇ। ਪਹਿਲਾਂ ਤਾਂ ਮੈਂ ਕੱਢਦੀ ਹਾਂ ਝਾੜੂ, ਤੇ ਫਿਰ ਇਸ ਤੋਂ ਬਾਅਦ ਇੱਕ ਸਲਵਾਰ ਸਟਿਚਿੰਗ ਹੋਰ ਕਰਨੀ ਆ, ਤੇ ਫਿਰ ਪਾਵਾਂਗੇ ਅਚਾਰ। ਜਦੋਂ ਪਾਵਾਂਗੇ ਆਪਾਂ ਅਚਾਰ ਤੇ ਫਿਰ ਗੱਲ ਕਰਾਂਗੇ ਤੁਹਾਡੇ ਨਾਲ।
ਇਹ ਥੋੜੀ ਜਿਹੀ ਮਸ਼ੀਨ ਚੱਲੂ ਹੋ ਜਾਂਦੀ। ਠੰਡੀ ਵਾਲੀ ਆ, ਵਾਲੀ ਠੰਡਾ ਆ ਹੁਣ ਹੋ ਜਾਂਦੀ ਆ। ਲਓ ਜੀ, ਸ਼ਾਮ ਦਾ ਟਾਈਮ ਹੋ ਚੁੱਕਿਆ ਤੇ ਆਪਾਂ ਪਾਉਂਦੇ ਹੁਣ ਮਿਰਚਾਂ ਦਾ ਅਚਾਰ। ਤੇ ਪਹਿਲਾਂ ਮੈਂ ਲੱਗ ਗਈ ਸੀ ਸਟਿਚਿੰਗ ਕਰਨ ਤੇ ਹਨੇਰਾ ਹੋ ਚੁੱਕਿਆ। ਸਰਦਾਰ ਜੀ ਹਲੇ ਆਏ ਨਹੀਂ ਹੈਗੇ ਕੰਮ ਤੋਂ। ਅਚਾਰ ਪਾਉਣ ਵਾਸਤੇ ਜਿਹੜੀਆਂ ਆਪਾਂ ਇਹ ਮਿਰਚਾਂ ਦੀਆਂ ਡੰਡੀਆਂ ਜਿਹੀਆਂ ਨੇ, ਇਹ ਆਪਾਂ ਸਾਰੀਆਂ ਡੁੰਗ ਲੈਨੇ ਆ। ਤੇ ਜਿਹੜਾ ਆਪਣਾ ਇੱਧਰ ਆ ਮਸਾਲਾ ਤਿਆਰ ਕਰਿਆ ਹੋਇਆ, ਤੁਹਾਨੂੰ ਮਸਾਲਾ ਦਿਖਾਉਂਦੇ ਆ। ਇਹ ਮਸਾਲਾ ਇਹ ਹੈਗਾ ਜੀ ਰਾਈ, ਸੌਂਫ, ਜਮੈਣ, ਸੁੱਕਾ ਧਨੀਆ, ਸਾਬਤ ਸੁੱਕਾ ਧਨੀਆ, ਤੇ ਇਹਦੇ ਵਿੱਚ ਹੋਰ ਹੋ ਗਈ ਆਹ ਜੀਰਾ। ਤੇ ਇਹ ਮਸਾਲਿਆਂ ਨੂੰ ਹੁਣ ਆਪਾਂ ਸਾਰੇ ਮਸਾਲਿਆਂ ਨੂੰ ਮਿਕਸ ਕਰ ਲਵਾਂਗੇ। ਮਿਕਸ ਕਰਕੇ ਇਹਨੂੰ ਥੋੜਾ ਜਿਹਾ ਆਪਾਂ ਤਵੇ ਤੇ ਸੇਕ ਲਵਾਉਂਦੇ ਆ। ਲਓ ਜੀ, ਆਪਾਂ ਸਾਰੇ ਇਹ ਮਿਕਸ ਕਰਕੇ ਤਵੇ ਤੇ ਸੇਕ ਲਵਾਉਂਦੇ। ਚਮਚਾ ਨਹੀਂ ਪੁੱਤ। ਮਿਰਚਾਂ ਤਾਂ ਮੇਰੇ ਬਹੁਤ ਦਿਨਾਂ ਦੀਆਂ ਲਈਆਂ ਪਈਆਂ ਨੇ, ਪਰ ਪਾਉਣ ਦਾ ਬਿਲਕੁਲ ਟਾਈਮ ਨਹੀਂ ਲੱਗਿਆ ਹੈਗਾ, ਕੰਮ 'ਚ ਬਿਜੀ ਬਾਹਲੀ ਜ਼ਿਆਦਾ ਸੀ। ਲਓ ਜੀ, ਆਪਾਂ ਇਹਨੂੰ ਥੋੜਾ ਜਿਹਾ ਸੇਕ ਲਵਾਵਾਂਗੇ, ਫਿਰ ਇਹਨੂੰ ਆਪਾਂ ਨਾ ਥੋੜਾ ਜਿਹਾ ਮਿਕਸੀ ਰਾਹੀਂ ਗ੍ਰਾਈਂਡ ਕਰ ਲਵਾਂਗੇ। ਬੰਦ ਕਰ ਦੇ। ਤੇ ਲਓ ਜੀ, ਮਿਰਚਾਂ ਨੂੰ ਆਪਾਂ ਦੇ ਲਿਆ ਚੀਰਾ ਵਿੱਚੋਂ, ਏਦਾਂ ਸਾਰੀ ਮਿਰਚਾਂ 'ਚ ਚੀਰਾ ਦੇ ਦਿੱਤਾ। ਚਾਕੂ ਘੱਟ ਤਿੱਖਾ ਹੈ, ਟਾਈਮ ਲੱਗ ਗਿਆ। ਤੇ ਹੁਣ ਆਪਾਂ ਕਰਾਂਗੇ ਜੋ ਮਸਾਲਾ ਆਪਾਂ ਨੇ ਸੇਕ ਲਵਾਇਆ ਸੀ, ਇਹਨੂੰ ਮਿਕਸੀ ਰਾਹੀਂ ਆਪਾਂ ਗ੍ਰਾਈਂਡ ਕਰਦੇ ਆ। ਇਹਦੇ ਵਿੱਚ ਪਾਵਾਂਗੇ ਹੁਣ ਆਪਾਂ ਨਮਕ। ਨਮਕ ਪਾ ਦਿੱਤਾ ਤੇ ਇਹਨੂੰ ਆਪਾਂ ਮਿਕਸ ਕਰ ਲਵਾਂਗੇ। ਤੇ ਇਹਦੇ ਵਿੱਚ ਪਾਵਾਂਗੇ ਹੁਣ ਆਪਾਂ ਥੋੜਾ ਜਿਹਾ ਸਿਰਕਾ, ਜ਼ਿਆਦਾ ਨਹੀਂ ਪਾਣਾ ਹੈਗਾ ਸਿਰਕਾ, ਥੋੜਾ ਜਿਹਾ ਪਾਉਣਾ ਹੈ ਬਸ। ਜੋ ਮਾੜਾ ਜਿਹਾ ਇਹ ਮਤਲਬ ਕਿ ਥੋੜਾ ਜਿਹਾ ਉਹ ਹੋ ਜੇ ਖੁਸ਼ਕ ਜਿਹਾ, ਇਹ ਮਾੜਾ ਜਿਹਾ ਗਿੱਲਾ ਜਿਹਾ ਹੋ ਜਾਊਗਾ ਇਹ। ਇਦਾਂ ਐ ਮਿਕਸ ਕਰ ਲੈਣਾ ਇਹਨੂੰ ਆਪਾਂ, ਜਿਹਦੇ ਨਾਲ ਆਪਣਾ ਜੋ ਅਚਾਰ ਹੈ ਨਾ ਮਿਰਚ ਦਾ, ਪੂਰਾ ਵਧੀਆ ਟੇਸਟੀ ਬਣੂਗਾ। ਲੋ ਜੀ, ਆਪਾਂ ਨੇ ਮਿਕਸ ਕਰ ਲਿਆ ਵਾ ਤੇ ਹੁਣ ਆਪਾਂ ਇਹਦੇ ਵਿੱਚ ਮਿਰਚਾਂ ਨੂੰ ਇਦਾਂ ਕਰਕੇ ਨਾ ਵਿਚਾਲੋਂ ਹਨਾ, ਤੇ ਇਹਦੇ ਵਿੱਚ ਇਹ ਮਸਾਲਾ ਭਰਨਾ।
ਇਦਾਂ ਕਰਕੇ ਸਾਰੀਆਂ ਮਿਰਚਾਂ ਆਪਾਂ ਭਰ ਲਵਾਂਗੇ। ਬੰਦ ਕਰੀ ਪੁੱਤ ਵੀਡੀਓ। ਲੋ ਜੀ, ਆਪਾਂ ਨੇ ਮਸਾਲਾ ਭਰ ਦਿੱਤਾ ਹੈ ਮਿਰਚਾਂ ਦਾ। ਦੇਖੋ, ਬਹੁਤ ਵਧੀਆ ਮਸਾਲਾ ਭਰਿਆ ਗਿਆ ਮਿਰਚਾਂ ਦੇ ਵਿੱਚ। ਤੇ ਹੁਣ ਆਪਾਂ ਕਰਾਂਗੇ ਥੋੜਾ ਜਿਹਾ ਸਰੋਂ ਦਾ ਤੇਲ ਗਰਮ। ਲੋ ਜੀ, ਆਪਾਂ ਨੇ ਤੇਲ ਗਰਮ ਕਰ ਲਿਆ। ਇੰਨਾ ਆਪਣਾ ਤੇਲ ਠੰਡਾ ਹੁੰਦਾ, ਆਪਾਂ ਇਹਦੇ ਵਿੱਚ ਪਾ ਦਾਂਗੇ ਇਹ ਮਿਰਚਾਂ ਜੋ ਮਸਾਲੇ ਨਾਲ ਭਰੀਆਂ ਹੋਈਆਂ ਨੇ। ਸਿਰਕਾ ਪਾਉਣਾ ਇਹਦੇ ਵਿੱਚ ਥੋੜਾ ਜਿਹਾ ਜ਼ਰੂਰੀ ਹੈ, ਜਿਹਦੇ ਨਾਲ ਆਪਣੀ ਮਿਰਚ ਨਾ ਤਾਂ ਖਰਾਬ ਹੋਣੀ ਆ, ਨਾਲੇ ਅਚਾਰ ਬਿਲਕੁਲ ਖਰਾਬ ਨਹੀਂ ਹੋਣਾ ਹੈਗਾ। ਜੇ ਮਤਲਬ ਕਿ ਜਲਦੀ ਖਾਣਾ ਅਚਾਰ ਹਫਤੇ ਦੇ ਅੰਦਰ ਅੰਦਰ, ਫਿਰ ਤੇਲ ਘੱਟ ਪਾਉਣਾ। ਜੇ ਮਤਲਬ ਕਿ ਜ਼ਿਆਦਾ ਚਿਰ ਤੱਕ ਚਲਾਉਣਾ ਤਾਂ ਫਿਰ ਆਪਾਂ ਤੇਲ ਇਹਦੇ ਵਿੱਚ ਵੱਧ ਪਾ ਸਕਦੇ ਹਾਂ। ਤੇ ਸਰਦਾਰ ਜੀ ਤਾਂ ਕਹਿੰਦੇ ਕਹਿੰਦੇ ਮੈਨੂੰ ਇਹ ਲਾਲ ਮਿਰਚਾਂ ਦਾ ਅਚਾਰ ਨਹੀਂ ਵਧੀਆ ਲੱਗਦਾ, ਕਹਿੰਦੇ ਹਰੀਆਂ ਮਿਰਚਾਂ ਦਾ ਅਚਾਰ ਵਧੀਆ ਲੱਗਦਾ। ਮੈਂ ਕਿਹਾ ਚੱਲ ਇੰਨਾ ਲਾਲ ਦਾ ਪਾ ਲਾ, ਇੱਕ ਦਿਨ ਹਰੀਆਂ ਮਿਰਚਾਂ ਦਾ ਵੀ ਪਾ ਲਾਂਗੇ, ਨਾਲੇ ਔਲਿਆਂ ਦਾ, ਅਦਰਕ ਦਾ। ਜੇ ਮੇਰੀ ਬੀਬੀ ਉਰੇ ਹੁੰਦੀ ਫਿਰ ਬੀਬੀ ਅਚਾਰ ਪਾ ਦਿੰਦੀ। ਬੀਬੀ ਅਚਾਰ ਪਾਉਣ ਨੂੰ ਜਮੀ ਘੋਲ ਨਹੀਂ ਕਰਦੀ ਹੈਗੀ, ਨਿੰਬੂ ਦਾ, ਮਿਰਚਾਂ ਦਾ, ਕਾਸੇ ਦਾ ਵੀ ਹੋਵੇ ਮਿੰਟ 'ਚ ਪਾ ਦਿੰਦੀ ਹੈ ਮੇਰੀ ਬੀਬੀ। ਤੇ ਕਹਿੰਦੇ ਹੁੰਦੇ ਨੇ ਮਾਵਾਂ ਬਿਨਾਂ ਪੇਕੇ ਨਹੀਂ ਹੁੰਦੇ ਹਨਾ, ਤੇ ਸੱਸਾਂ ਬਿਨਾਂ ਸਹੁਰੇ ਨਹੀਂ ਹੁੰਦੇ। ਮਾਵਾਂ ਦੇਖ ਲਓ, ਜਦੋਂ ਆਪਾਂ ਪੇਕੇ ਘਰ ਹੁੰਨੇ ਆ ਤਾਂ ਮਾਂ ਨਹੀਂ ਕੰਮ ਕਰਨ ਦਿੰਦੀ, ਜਦੋਂ ਸਹੁਰੇ ਘਰ ਹੁੰਨੇ ਆ ਤਾਂ ਸੱਸ ਵੀ ਮਾਂ ਵਰਗਾ ਪਿਆਰ ਦਿੰਦੀ ਹੈ ਤੇ ਸੱਸ ਵੀ ਬਿਲਕੁਲ ਕੰਮ ਨਹੀਂ ਕਰਨ ਦਿੰਦੀ ਹੈਗੀ, ਕਿਉਂਕਿ ਸੱਸ ਕਹਿੰਦੀ ਹੈ ਵੀ ਜਿੰਨਾ ਕੁ ਹੁੰਦਾ ਓਨਾ ਕੁ ਕਰ ਲਓ ਪੁੱਤ, ਬਾਕੀ ਮੈਂ ਆਪ ਕਰ ਦੂੰਗੀ ਹਨਾ। ਉਹ ਕਹਾਵਤ ਹੁੰਦੀ ਹੈ, ਮਾਵਾਂ ਨਾਲ ਹੀ ਪੇਕੇ ਨੇ, ਸੱਸਾਂ ਨਾਲ ਹੀ ਸਹੁਰੇ ਨੇ। ਲਓ ਜੀ, ਗੱਲਾਂ ਬਾਤਾਂ ਦੇ ਵਿੱਚ ਆਪਣਾ ਸਾਰਾ ਮਸਾਲਾ ਇਹਦੇ ਵਿੱਚ ਆਪਾਂ ਪਾ ਦਿੱਤਾ ਤੇ ਦੇਖੋ ਡੱਬੇ ਦੇ ਵਿੱਚ ਪਾ ਲਿਆ ਅਚਾਰ। ਮੈਂ ਆਉਣੀ ਆ ਦੇ ਵਿੱਚ ਹੂੰ ਫੋਟੋ ਆਉਂਦੀ ਹੈ ਮੇਰੀ?
ਹੂੰ। ਆਉਂਦੀ ਆ।
ਬੰਦ ਕਰ। ਜਦੋਂ ਆਪਣਾ ਥੋੜਾ ਜਿਹਾ ਤੇਲ ਠੰਡਾ ਹੋ ਗਿਆ ਨਾ ਇਹ ਸਰੋਂ ਦਾ, ਫੇਰ ਆਪਾਂ ਇਹਦੇ ਵਿੱਚ ਪਾ ਦੇਵਾਂਗੇ। ਤੇ ਸਰੋਂ ਦਾ ਤੇਲ ਪਾ ਕੇ ਇਹਦੇ ਉੱਤੇ ਹਨਾ, ਫਿਰ ਆਪਾਂ ਮਤਲਬ ਕਿ ਦੋ ਕੁ ਦਿਨਾਂ ਵਾਸਤੇ ਡੱਬਾ ਬੰਦ ਰੱਖਾਂਗੇ, ਇਹਨੂੰ ਹਿਲਾਉਂਦੇ ਰਹਿਣਾ ਅਚਾਰ ਨੂੰ ਡੇਲੀ। ਤੇ ਚਲੋ ਜੀ, ਅੱਜ ਦੀ ਵੀਡੀਓ ਸੀ ਆਪਣੀ ਇੱਥੇ ਤੱਕ। ਜੇਕਰ ਵੀਡੀਓ ਵਧੀਆ ਲੱਗੇ ਤਾਂ ਚੈਨਲ ਨੂੰ ਲਾਈਕ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਤੇ ਜੋ ਵੀ ਮੇਰੇ ਚੈਨਲ ਤੇ ਪਹਿਲੀ ਵਾਰ ਨਿਊ ਹੈ, ਪਲੀਜ਼ ਚੈਨਲ ਨੂੰ ਲਾਈਕ ਕਰ ਦਿਓ, ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਸ਼ੇਅਰ ਵੱਧ ਤੋਂ ਵੱਧ ਕਰਿਆ ਕਰੋ। ਤੇ ਉਮੀਦ ਕਰਦੀ ਹਾਂ ਤੁਹਾਨੂੰ ਅੱਜ ਦੀ ਮੇਰੀ ਸਾਗ ਵਾਲੀ ਵੀਡੀਓ, ਸਿਲਾਈ ਵਾਲੀ ਵੀਡੀਓ ਤੇ ਅਚਾਰ ਵਾਲੀ ਵੀਡੀਓ ਵਧੀਆ ਲੱਗੀ ਹੋ। ਇਹ ਵੀਡੀਓ ਸਪੈਸ਼ਲ ਅਚਾਰ ਵਾਲੀ ਮੈਨੇ ਮੇਰੀਆਂ ਆਂਟੀਆਂ ਵਾਸਤੇ ਤੇ ਭੈਣਾਂ ਵਾਸਤੇ ਬਣਾਈ ਆ। ਐ ਵੀ ਚੱਲ ਭੈਣਾਂ ਨੂੰ ਪਤਾ ਲੱਗ ਜੂ ਵੀ ਅਚਾਰ ਜਦੋਂ ਆਪਾਂ ਪਾਉਂਦੇ ਆ, ਸਿਰਕਾ ਆਪਾਂ ਮਸਾਲੇ ਦੇ ਵਿੱਚ ਮਿਕਸ ਕਰਕੇ ਪਾ ਸਕਦੇ ਆ। ਤੇ ਚਲੋ ਜੀ, ਲੈ ਕੇ ਆਵਾਂਗੇ ਕੱਲ ਇੱਕ ਹੋਰ ਵਧੀਆ ਨਵੀਂ ਵੀਡੀਓ। ਤੇ ਉਮੀਦ ਕਰਦੀ ਅੱਜ ਦੀ ਵੀਡੀਓ ਪੂਰੀ ਵਧੀਆ ਲੱਗੀ ਹੋਊਗੀ। ਤੇ ਮਿਲਦੇ ਇੱਕ ਹੋਰ ਵੀਡੀਓ ਨਾਲ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।